ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ, ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਣੇ ਕੋਲੇ ਜਿਹੜੇ ਪੁਰਾਣੇ ਆਪਣੇ ਜਿੰਨੇ ਵੀ ਹਨਾ ਪੁਰਖੇ ਹੁੰਦੇ ਆ, ਤੇ ਉਹਨਾਂ ਨੇ ਗੁਰਤੇਜ ਜਿਹੜੇ ਹਰੀਕੇ ਆਪਣੇ ਹਰੀਨੌ ਵਾਲੇ ਆ, ਹਰੀਨੌ ਪਿੰਡ ਦੇ ਆਪਾਂ ਵਿੱਚ ਬੈਠੇ ਆ, ਗੁਰਤੇਜ ਹਰੀਨੌ। ਤੇ ਉਹ ਆਪਾਂ ਨੂੰ ਜਿਹੜੀ ਪੁਰਾਣੀ ਗਾਥਾ ਹੁੰਦੀ ਨਾ, ਜਿਹੜੀ ਆਪਾਂ ਨੂੰ ਪਤਾ ਨਹੀਂ ਹੁੰਦੀ ਗੀ ਹਨਾ, ਤੇ ਮੇਰਾ ਜਾਣੀ ਕਿ ਇਹ ਇੱਕ ਦਿਲ ਦੀ ਸੋਚ ਸੀਗੀ ਵੀ ਆਪਾਂ ਆਪਣੇ ਚੈਨਲ ਤੇ ਇੱਕ ਪੁਰਾਣੀ ਗਾਥਾ ਜਿਹੜੀ ਕਿਸੇ ਤਰੀਕੇ ਨਾਲ ਕੋਈ ਆਪਾਂ ਨੂੰ ਪੁਰਾਣਾ ਬਜ਼ੁਰਗ ਮਿਲੇ ਤਾਂ ਆਪਾਂ ਉਹਦੇ ਰਾਹੀਂ ਸਾਂਝੀ ਕਰ ਲਈਏ ਸਾਰੇ ਦਰਸ਼ਕਾਂ ਦੇ ਨਾਲ। ਤੇ ਆਪਾਂ ਤੁਹਾਨੂੰ ਜਿੰਨੀ ਵੀ ਆਪਣੇ ਤੋਂ ਕੋਸ਼ਿਸ਼ ਹੋ ਸਕੀ, ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਾਂਗੇ। ਤੇ ਲਓ ਜੀ, ਤੁਹਾਡੇ ਮੂਹਰੇ ਆਪਾਂ ਸਾਂਝੀ ਕਰਦੇ ਜੀ। ਹਾਂਜੀ।
ਉਹ ਮਾਪਿਆਂ ਦੇ ਦੁੱਖ ਨੇ ਛਡਵਾਇਆ ਤਖ਼ਤ ਹਜ਼ਾਰੇ ਨੂੰ। ਮਾਂ ਪਿਓ ਦੇ ਦੁੱਖ ਨੇ ਛਡਵਾਇਆ ਤਖ਼ਤ ਹਜ਼ਾਰੇ ਨੂੰ। ਬਦਲੀ ਪਈ ਰਕਾਨੇ, ਬਦਲੀ ਪਈ ਰਕਾਨੇ ਨੀ ਲੱਛਣ ਲੱਗਦੇ ਚੁੱਪਾਂ ਤੋਂ। ਦੇਣ ਗਵਾਹੀਆਂ ਹੀਰੇ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਨੀ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਉਹ 12 ਸਾਲ ਲੰਘਾ ਤੇ ਰੱਖ ਮੱਝੀਆਂ ਦਾ ਚਾਰੀ ਨੀ। 12 ਸਾਲ ਲੰਘਾ ਤੇ ਰੱਖ ਮੱਝੀਆਂ ਦਾ ਚਾਰੀ ਨੀ। ਪੈਰਾਂ ਹੇਠ ਲੰਘਾ ਤੀ ਜੋ ਸਿਆਲਾਂ ਦੀ ਸਾਰੀ ਨੀ। ਪੈਰਾਂ ਹੇਠ ਲੰਘਾ ਤੀ ਜੋ ਸਿਆਲਾਂ ਦੀ ਸਾਰੀ ਨੀ। ਉਹ ਮਲ ਮਲ ਕੇ ਨਹਾਵਾਂ ਮੱਝੀਆਂ ਨੀ ਮੱਖੀਆਂ ਤਿਲਕਣ ਕੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਨੀ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਉਹ ਝੱਖੜ ਝੋਲਿਆਂ ਵਿੱਚ ਅਸਮਾਨੋਂ ਬਿਜਲੀ ਕੜਕੇ ਨੀ। ਝੱਖੜ ਝੋਲਿਆਂ ਵਿੱਚ ਅਸਮਾਨੋਂ ਬਿਜਲੀ ਕੜਕੇ ਨੀ। ਉਹ ਵੇਂਹਦਾ ਨਾ ਕੋਈ ਹੀਰੇ ਦਿਲ ਰਾਂਝੇ ਦੇ ਵੜ ਕੇ ਨੀ। ਉਦੋਂ ਵੇਂਹਦਾ ਨਾ ਕੋਈ ਹੀਰੇ ਦਿਲ ਰਾਂਝੇ ਦੇ ਵੜ ਕੇ ਨੀ। ਉਹ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਲਾਲੀਆਂ ਉੱਡਦੀਆਂ ਮੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਨੀ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਪੁੱਛ ਬੇਲਿਆਂ ਦੇ ਰੁੱਖਾਂ ਤੋਂ।
ਉਹ ਸੀਨੇ ਨੂੰ ਅੱਗ ਲਾ ਦੂਗੀ ਜਾਨਿਆ ਕੇ ਖੇੜਿਆਂ ਦੀ। ਸੀਨੇ ਨੂੰ ਅੱਗ ਲਾ ਦੂਗੀ ਜਾਨਿਆ ਕੇ ਖੇੜਿਆਂ ਦੀ। ਕਦਰ ਕਰੀ ਨਾ ਭੂਰਾ ਕੀਤੇ ਕੰਮ ਤੂੰ ਮੇਰਿਆਂ ਦੀ। ਕਦਰ ਕਰੀ ਨਾ ਭੂਰਾ ਕੀਤੇ ਕੰਮ ਤੂੰ ਮੇਰਿਆਂ ਦੀ। ਉਹ ਦੱਸ ਕਿਹੜੀ ਗੱਲੋਂ ਘੱਟ ਸੀ ਮੈਂ ਖੇੜਿਆਂ ਦੇ ਪੁੱਤਾਂ ਤੋਂ। ਦੇਣ ਗਵਾਹੀਆਂ ਹੀਰੇ ਨੀ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਇੱਕ ਪੈਰਾ ਹੋਰ ਹੈ।
ਹਾਂਜੀ, ਹਾਂਜੀ, ਦੱਸੋ।
ਕਰਕੇ ਕੌਲ ਕਰਾਰ ਹੀਰੇ ਅੱਜ ਮੁੱਕਰ ਚੱਲੀ ਨੀ। ਕਰਕੇ ਕੌਲ ਕਰਾਰ ਹੀਰੇ ਅੱਜ ਮੁੱਕਰ ਚੱਲੀ ਨੀ। ਰਹਿ ਗਈ ਜਿੰਦ ਰਾਂਝੇ ਦੀ ਬਸ ਕੱਲੀ ਦੀ ਕੱਲੀ ਨੀ। ਨਾਂ ਤੇਜ ਹਰੀਨਾਂ ਵਾਲਿਆ ਏ ਮੱਖੀਆਂ ਉੱਡਣ ਮੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਨੀ ਪੁੱਛ ਬੇਲਿਆਂ ਦੇ ਰੁੱਖਾਂ ਤੋਂ। ਦੇਣ ਗਵਾਹੀਆਂ ਹੀਰੇ ਨੀ ਪੁੱਛ ਬੇਲਿਆਂ ਦੇ ਰੁੱਖਾਂ ਤੋਂ। Thank you.
ਹਾਂਜੀ, ਦੇਖੋ ਜੀ ਤੁਸੀਂ ਕਿੰਨਾ ਆਪਣੇ ਕਿੱਡੀ ਸੋਹਣੀ ਬਾਪੂ ਜੀ ਨੇ ਆਪਣੀ ਪੁਰਾਣੀ ਕਥਾ ਸੁਣਾਈ ਆ ਤੇ ਆਪਾਂ ਬਾਪੂ ਜੀ ਨਾਲ ਮਾੜੀ ਮੋਟੀ ਗੱਲਬਾਤ ਵੀ ਕਰਾਂਗੇ। ਤੇ ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ 65 ਸਾਲ ਦੀ ਹੈ।
65 ਸਾਲ ਦੀ ਉਮਰ ਆ ਜੀ। ਤੇ ਦੇਖੋ ਆਪਣੇ ਪੁਰਾਣੇ ਤਜਰਬੇ ਜਿਹੜੇ ਆ ਤੇ ਬਾਕੀ ਪੁਰਾਣੇ ਜਿਹੜੇ ਆਪਣੇ ਮਾਂ ਪਿਓ ਨੇ ਸਿਖਾਈ ਵੀ ਚੀਜ਼ ਹੈ ਨਾ, ਉਹ ਅੱਜ ਵੀ ਸਾਂਭੀ ਬੈਠੇ ਆ। ਤੇ ਪਰਮਾਤਮਾ ਕਰੇ ਹੈ ਨਾ, ਆਪਣੇ ਜਿਹੜੇ ਪੁਰਾਣੇ ਪੁਰਖੇ ਆ, ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ। ਤੇ ਬਾਪੂ ਜੀ, ਹੋਰ ਕੁਛ ਹੀ ਆਪਣੀ ਤੁਸੀਂ ਨਵੀਂ ਚੜ੍ਹਦੀ ਜਵਾਨੀ ਨੂੰ ਕੁਛ ਕਹਿਣਾ ਚਾਹੁੰਦੇ ਆ?
ਚੜ੍ਹਦੀ ਜਵਾਨੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਬੱਚੇ ਹੈਗੇ ਸਾਡੇ ਅੱਜ ਕੱਲ੍ਹ ਦੇ ਬੱਚੇ,
ਹਾਂਜੀ, ਇੱਧਰ ਝਾਕ ਕੇ ਗੱਲ ਕਰੋ।
ਇਹ ਨਸ਼ਿਆਂ ਤੋਂ ਬਚਣ, ਇਹ ਨਸ਼ਿਆਂ ਤੋਂ ਬਚਣ।
ਹਾਂਜੀ।
ਇਹ ਲਿਖਣ ਲੁਖਣ ਵਾਲੇ ਪਾਸੇ ਲੱਗਣ।
ਹਾਂਜੀ।
ਜਿਵੇਂ ਮੈਂ ਗੀਤ ਲਿਖਿਆ ਤੇ ਮੈਂ ਗਾਇਆ ਹੈਗਾ, ਤੁਹਾਨੂੰ ਸੁਣਾਇਆ।
ਹਾਂਜੀ।
ਤੇ ਇਹ ਮੁੰਡੇ 10-12 ਜਮਾਤਾਂ ਪੜ੍ਹੇ ਹੈਗੇ ਆ ਤੇ ਲਿਖਣ ਵਾਲੇ ਪਾਸੇ ਲੱਗ ਜਾਣ। ਤੇ ਜ਼ਰੂਰ ਤਾਂ ਵੀ ਨਸ਼ੇ ਵਾਲੇ ਪਾਸੇ ਲੱਗਣਾ ਹੈਗਾ।
ਹਾਂਜੀ, ਹਾਂਜੀ।
ਨਸ਼ੇ ਵਾਲੇ ਪਾਸੇ ਨਹੀਂ ਲੱਗਣਾ ਚਾਹੀਦਾ ਬੱਚਿਆਂ ਨੂੰ।
ਤੇ ਬਾਪੂ ਜੀ, ਆਪਣਾ ਇੱਕ ਤਾਂ ਨਾਮ ਬੋਲ ਦਿਓ, ਪਿੰਡ ਬੋਲ ਦਿਓ ਤੇ ਮੋਬਾਈਲ ਨੰਬਰ ਬੋਲ ਦਿਓ।
ਸ਼ੇਰਾ, ਮੇਰਾ ਨਾਮ ਗੁਰਤੇਜ ਸਿੰਘ ਹੈ।
ਹਾਂਜੀ।
ਗੁਰਤੇਜ ਸਿੰਘ ਆ ਤੇ ਮੈਂ ਗੀਤਾਂ ਦੇ ਵਿੱਚ ਤੇਜ ਹਰੀਨੋ ਪਾਉਣਾ।
ਹਾਂਜੀ।
ਗੀਤਾਂ ਦੇ ਵਿੱਚ ਮੇਰਾ ਨਾਂ ਤੇਜ ਹਰੀਨੋ ਪੈਂਦਾ।
ਹਾਂਜੀ, ਹਾਂਜੀ।
ਤੇਜ ਹਰੀਨੋ।
ਹਾਂਜੀ।
ਤੇ ਰਜਿਸਟਰਡ ਨਾਮ ਮੇਰਾ ਗੁਰਤੇਜ ਹੈ।
ਹਾਂਜੀ। ਤੇ ਆਪਣਾ ਮੋਬਾਈਲ ਨੰਬਰ ਹੈਗਾ ਜੀ ਕੋਈ?
ਹਾਂਜੀ, 8146311059।
ਠੀਕ ਆ, ਠੀਕ ਆ ਜੀ।
ਤੇ ਬਾਕੀ ਜੇ ਕੋਈ ਗੱਲ ਨਹੀਂ, ਕੋਈ ਆਪਣੇ ਕੋਈ ਨਵੇਂ ਆਪਣੇ ਯੰਗ ਮੈਨ ਕੋਈ ਆਪਣਾ ਕੋਈ ਤੁਹਾਡੇ ਤੋਂ ਸਿੱਖਿਆ ਲੈਣਾ ਚਾਹੁੰਦਾ ਤਾਂ ਤੁਸੀਂ ਸਿੱਖਿਆ ਜ਼ਰੂਰ ਦਿਓ ਜੀ।
ਬਿਲਕੁਲ ਦੇਵਾਂਗੇ ਜੀ, ਜੇ ਕੋਈ ਆਪਣੇ ਕੋਲੇ ਆਊਗਾ ਬਿਲਕੁਲ ਦੇਵਾਂਗੇ।
ਹਾਂਜੀ ਹਾਂਜੀ, ਚਲੋ ਠੀਕ ਆ ਬਾਪੂ ਜੀ, ਧੰਨਵਾਦ ਜੀ ਸਾਰਿਆਂ ਦਾ।
Thank you.
ਠੀਕ ਹੈ, ਠੀਕ ਹੈ।
Very much.
Okay ਜੀ।